ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, Jai peera Di, ਜੈ ਮਸਤਾਂ ਦੀ। ਸੋ ਤੁਸੀਂ ਜਾਣਦੇ ਹੋ, ਸੋ ਸਾਡੇ ਚੈਨਲ ਤੇ ਕਰੈਕਟ ਪਹੁੰਚ ਗਏ ਹੋ। ਸੋ ਅਸੀਂ ਫੇਰ ਇੱਕ ਧਾਰਮਿਕ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਨਾਮ ਲੱਡੂ ਨਾਗਰਾ, ਪੇਜ ਨੂੰ ਕਰ ਲਿਓ ਫੋਲੋ। ਚਲੋ ਆਓ, ਸਾਡੇ ਇਸ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਦਰਬਾਰ ਜੈ ਪੀਰ ਬਾਬਾ ਮਾਣੇ ਸ਼ਾਹ ਜੀ ਦੇ। ਸੋ ਆਓ ਤੁਹਾਨੂੰ ਕਰਵਾਉਂਦੇ ਹਾਂ ਇਸ ਬਲੌਗ ਦੇ ਵਿੱਚ ਸਾਡੇ ਪੀਰ ਬਾਬਾ ਮਾਣੇ ਸ਼ਾਹ ਜੀ ਦੇ ਇਲਾਕੇ ਦੇ ਵਿੱਚ ਬਹੁਤ ਹੀ ਜਿਹੜੀ ਕਿ ਮੰਨੀ ਪਰਮੰਨੀ, ਜਿੱਥੇ ਕਿ ਵੱਡੇ ਤੋਂ ਵੱਡੇ ਸਿੰਗਰ, ਸੂਫੀ ਸਿੰਗਰ ਇੱਥੇ ਹਾਜ਼ਰੀਆਂ ਲਵਾ ਕੇ ਜਾ ਚੁੱਕੇ ਨੇ। ਸੋ ਆਓ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਔਰ ਸਾਡੇ ਵੀਡੀਓ ਨਾਲ ਬਣੇ ਰਹੋ, ਜੁੜੇ ਰਹੋ, ਵੀਡੀਓ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਣਾ। ਔਰ ਇਹ ਜਿਹੜੀ ਲੋਕੇਸ਼ਨ ਹੈਗੀ ਆ, ਮੁਕੇਰੀਆਂ ਨਜ਼ਦੀਕ ਪਿੰਡ ਹੈਗਾ ਜੀ ਕਾਲਾ ਮੰਜ ਜੀ। ਸੋ ਕਾਲਾ ਮੰਜ ਪਿੰਡ ਦੇ ਨਜ਼ਦੀਕ ਜਿਹੜੀ ਕਿ ਇਹ ਦਰਗਾਹ ਆ। ਸੋ ਇੱਥੇ ਬਹੁਤ ਦੂਰੋਂ ਦੂਰੋਂ ਦੁਨੀਆ ਮੱਥਾ ਟੇਕਣ ਲਈ ਆਉਂਦੀ ਔਰ ਬਹੁਤ ਸ਼ਕਤੀਸ਼ਾਲੀ ਜਗ੍ਹਾ ਆ। ਔਰ ਆਓ ਤੁਹਾਨੂੰ ਅਸੀਂ ਕਰਵਾਉਂਦੇ ਹਾਂ ਸਾਡੀ ਇਸ ਵੀਡੀਓ ਦੇ ਵਿੱਚ ਪੀਰ ਬਾਬਾ ਮਾਣੇ ਸ਼ਾਹ ਜੀ ਦੇ ਦਰਬਾਰ ਤੇ ਦਰਸ਼ਨ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਕਮੈਂਟਾਂ ਦੇ ਵਿੱਚ Jai peera Di, ਜੈ ਮਸਤਾਂ ਦੀ ਲਿਖਣਾ ਨਾ ਭੁੱਲਣਾ। ਆਓ ਵਧਦੇ ਹਾਂ ਫਿਰ ਵੀਡੀਓ ਵੱਲ, ਕਰਵਾਉਣ ਜਾ ਰਹੇ ਹਾਂ ਤੁਹਾਨੂੰ ਬਾਬਾ ਜੀ ਦੇ ਦਰਸ਼ਨ।
ਦੋਸਤੋ, ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ, ਇਸ ਤਰਫ ਹੈ ਮੁਕੇਰੀਆਂ, ਮੁਕੇਰੀਆਂ ਰੋਡ ਪੈਂਦਾ ਹੈ ਜੀ ਤੇ ਇਸ ਤਰਫ ਜੀ ਕਾਲਾ ਮੰਜ ਪਿੰਡ ਪੈਂਦਾ ਜੀ। ਸੋ ਸੈਂਟਰ ਦੇ ਵਿੱਚ ਜਿਹੜਾ ਕਿ ਇਹ Darbar peer Baba mane shaa ji ਦਾ ਹੈ। ਸੋ ਸਾਰੀਆਂ ਹੀ ਮਨੋਕਾਮਨਾ ਜਿੱਥੇ ਪੂਰੀਆਂ ਹੁੰਦੀਆਂ ਨੇ। ਔਰ ਤੁਸੀਂ ਇੱਦਾਂ ਦੀਆਂ ਹੀ ਵੀਡੀਓ ਸਾਡੇ ਚੈਨਲ 'ਤੇ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਤੇ ਕਰਨਾ ਹੀ ਕਰਨਾ ਆ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਹਾਂ ਇਜਾਜ਼ਤ। Jai peera Di, ਜੈ ਮਸਤਾਂ ਦੀ, ਜੈ ਸਾਈਆਂ ਦੀ।